ਸਤਿ ਸ੍ਰੀ ਅਕਾਲ ਦੋਸਤੋ। ਦੋਸਤੋ, ਅੱਜ ਦੋਸਤਾਂ ਦੀ ਇੱਕ ਨਵੀਂ ਕਿਸਮ ਲੈ ਕੇ ਤੁਹਾਡੇ ਸਾਹਮਣੇ ਆ ਰਿਹਾ। ਇਹ ਵੀ ਤੁਸੀਂ ਧਿਆਨ ਰੱਖਣਾ ਹੈ ਜ਼ਿੰਦਗੀ ਦੇ ਵਿੱਚ ਨਾ, ਇਹ ਜਿਹੜੀ ਦੋਸਤਾਂ ਵਾਲੀ, ਮੈਨੂੰ ਤਾਂ ਇਹ ਲੱਗਦਾ ਕਿ ਆਪਾਂ ਨੂੰ ਨਾ ਦੋਸਤਾਂ ਨਾਲ ਸੰਬੰਧਿਤ ਇੱਕ ਅਲੱਗ ਜਿਹੜੀ ਸੀਰੀਜ਼ ਸਟਾਰਟ ਕਰਨੀ ਪੈਣੀ ਹੈ, ਜਿਸ ਹਿਸਾਬ ਨਾਲ ਆਪਾਂ ਦੋਸਤਾਂ ਦੀਆਂ ਕੈਟਾਗਰੀਜ਼ ਬਣਾ ਰਹੇ ਹਾਂ। ਤੁਹਾਨੂੰ ਪਤਾ ਹੀ ਹੈ ਕਿ ਆਪਾਂ ਇੱਕ ਅਲੱਗ ਵੀਡੀਓ ਦੇ ਵਿੱਚ ਤਿੰਨ ਕਿਸਮਾਂ ਦੇ ਚੁੱਕੇ ਹਾਂ ਦੋਸਤਾਂ ਦੀਆਂ, ਤੇ ਇੱਕ ਹੋਰ ਵੀਡੀਓ ਦੇ ਵਿੱਚ ਵੀ ਅਲੱਗ ਕਿਸਮ ਦਿੱਤੀ ਹੋਈ ਹੈ। ਸੋ ਅੱਜ ਜਿਹੜੀ ਅਸੀਂ ਗੱਲ ਕਰਾਂਗੇ ਨਾ, ਇਹ ਜਿਹੜੀ ਕੈਟੇਗਰੀ ਹੈ, ਇਹ ਹੈਗੀ ਵੀ ਕੁਝ ਦੋਸਤ ਨਾ ਗੰਦੇ ਪਾਣੀ ਵਰਗੇ ਹੁੰਦੇ ਆ, ਗੰਦੇ ਪਾਣੀ ਵਰਗੇ। ਸੋ ਇਹਨਾਂ ਨੂੰ ਨਾ ਆਪਾਂ ਕੈਟੇਗਰੀ ਦੇਵਾਂਗੇ, ਜਿਵੇਂ ਪਹਿਲਾਂ ਇੱਕ ਵੀਡੀਓ ਦੇ ਵਿੱਚ ਆਪਾਂ ਨੇ CPL category ਦਿੱਤੀ ਸੀ ਨਾ, ਚੱਪਲਾਂ ਵਰਗੇ, ਤਾਂ ਇਹਨਾਂ ਨੂੰ ਆਪਾਂ ਦੇਵਾਂਗੇ ਕੈਟੇਗਰੀ GPN। GPN ਗੰਦਾ ਪਾਣੀ, ਗੰਦੇ ਪਾਣੀ ਵਰਗੇ ਦੋਸਤ ਹੁੰਦੇ ਆ ਕਈ। ਤੇ ਹੁਣ ਹੁੰਦਾ ਕੀ ਹੈ, ਦੇਖੋ, ਜਿਹੜਾ ਸਾਡਾ ਸਮਾਜਿਕ ਤਾਣਾ ਬਾਣਾ ਬਣਿਆ ਹੋਇਆ ਨਾ, ਇਹਦੇ ਵਿੱਚ ਸਾਨੂੰ ਬੜੇ ਇੱਕ ਤਰੀਕੇ ਦੇ ਨਾਲ, ਬੜੇ ਯੋਜਨਾਬੱਧ ਤਰੀਕੇ ਦੇ ਨਾਲ ਚੱਲਣਾ ਪੈਂਦਾ ਹੈ। ਉਹ ਕਾਰਨ ਕੀ ਹੈ ਕਿ ਇਸ ਜਿਹੜਾ ਸਮਾਜ ਹੈ, ਇਹਦੇ ਵਿੱਚ ਜਿਹਦੇ ਨਾਲ ਜ਼ਿਆਦਾ ਬੰਦੇ ਹੁੰਦੇ ਆ, ਜਿਹਦਾ ਜ਼ਿਆਦਾ ਲੋਕਾਂ ਨਾਲ ਵਿਵਹਾਰ ਹੁੰਦਾ ਹੈ, ਉਹਨੂੰ ਵਧੀਆ ਮੰਨਿਆ ਜਾਂਦਾ ਹੈ। ਸੋ ਸਾਨੂੰ ਜਦੋਂ ਅਸੀਂ ਚੁਣਨਾ ਸ਼ੁਰੂ ਕਰਦੇ ਹਾਂ ਤਾਂ ਸਾਨੂੰ ਸਾਰੇ ਬੰਦੇ ਵਧੀਆ ਨਹੀਂ ਮਿਲਦੇ, ਪਰ ਸਾਨੂੰ ਦੋਹਾਂ ਚੀਜ਼ਾਂ ਨੂੰ ਬੈਲੈਂਸ ਕਰਨ ਦੇ ਲਈ, ਦੋਹਾਂ ਨੂੰ ਬੈਲੈਂਸ ਬਣਾਉਣ ਦੇ ਲਈ ਨਾ, ਸਾਨੂੰ ਕਈ ਚੀਜ਼ਾਂ ਫਿਰ ਐਵੇਂ ਦੀਆਂ ਕਰਨੀਆਂ ਪੈਂਦੀਆਂ ਵੀ ਕੁਝ ਕੰਪਰੋਮਾਈਜ਼ ਕਰਕੇ ਆਪਣੇ ਦੋਸਤਾਂ ਦੀ ਕੈਟੇਗਰੀ ਦੇ ਵਿੱਚ ਰੱਖਣੇ ਪੈਂਦੇ ਆ। ਸੋ ਉਹਦੇ ਵਿੱਚ ਸਾਨੂੰ ਹਰ ਤਰ੍ਹਾਂ ਦੀ ਕੈਟੇਗਰੀ ਰੱਖਣੀ ਪੈਂਦੀ ਹੈ। ਕੁਝ ਬੰਦੇ ਸਾਡੇ ਨਾਲ ਰਹਿ ਕੇ ਸਾਡੀ ਤਰੱਕੀ ਨੂੰ ਵੀ ਨਹੀਂ ਜਰਦੇ ਹੁੰਦੇ, ਉਹ ਵੀ ਆਪਾਂ ਅਲੱਗ ਕੈਟੇਗਰੀ ਸਾਰੀਆਂ ਬਣਾਵਾਂਗੇ ਸਾਰੀਆਂ। ਤੇ ਇਹਦੇ ਵਿੱਚ ਆਪਾਂ ਨੇ ਜਿਹੜੀ ਅੱਜ ਦੀ ਕੈਟੇਗਰੀ ਆ, ਉਹਦੇ ਲਈ ਜਿਹੜਾ ਨਾ ਥੋੜ੍ਹਾ ਜਿਹਾ ਧਿਆਨ ਇਹ ਦੇਣਾ ਕਿ ਗੰਦੇ ਪਾਣੀ ਵਰਗੇ ਦੋਸਤ ਕਿਵੇਂ ਹੁੰਦੇ ਆ। ਦੇਖੋ, ਗੰਦੇ ਪਾਣੀ ਦਾ ਮਤਲਬ ਹੈ ਕਿ ਕਿਸੇ ਸਾਫ਼ ਸੁਥਰੀ ਚੀਜ਼ ਦਾ ਗੰਦਾ ਹੋਣਾ। ਉਹ ਗੰਦਾ ਮਤਲਬ ਉਹ ਸੋਚ ਵੀ ਗੰਦੀ ਹੋ ਸਕਦੀ ਹੈ, ਉਹ ਨਿਗਾਹ ਵੀ ਗੰਦੀ ਹੋ ਸਕਦੀ ਹੈ, ਉਹ ਕਿਸੇ ਵੀ ਰੂਪ ਦੇ ਵਿੱਚ ਹੋ ਸਕਦਾ। ਜ਼ਰੂਰੀ ਨਹੀਂ ਵੀ ਕੱਪੜੇ ਗੰਦੇ ਪਾਉਂਦਾ ਹੋਵੇ, ਬਿਲਕੁਲ ਨਹੀਂ। ਇਹੋ ਜਿਹੇ ਦੋਸਤਾਂ ਦੇ ਕੱਪੜੇ ਬੜੇ ਸਾਫ਼ ਸੁਥਰੇ ਹੁੰਦੇ ਆ। ਸੋ ਕਿਸੇ ਵੀ ਤਰ੍ਹਾਂ ਦਾ ਬੰਦਾ ਹੋ ਸਕਦਾ ਉਹ। ਇਹ ਤਾਂ ਇਹੋ ਜਿਹੀ ਕੈਟੇਗਰੀ ਦੇ ਦੋਸਤਾਂ ਨੂੰ ਵੀ ਅਸੀਂ ਛੱਡਣਾ ਨਹੀਂ ਬਿਲਕੁਲ ਵੀ ਹੈ, ਕਿਉਂਕਿ ਪੁਰਾਣੀ ਇੱਕ ਬੜੀ ਕਹਾਵਤ ਹੈ ਕਿ ਗੰਦਾ ਪਾਣੀ ਜੇਕਰ ਪੀਣ ਦੇ ਕੰਮ ਨਹੀਂ ਨਾ ਆਉਂਦਾ, ਅੱਗ ਬੁਝਾਉਣ ਦੇ ਕੰਮ ਆ ਜਾਂਦਾ ਹੈ। ਸੋ ਅਸੀਂ ਮਤਲਬ ਇਹ ਜਿਹੜੀ ਚੀਜ਼ ਹੈ, ਇਹਨੂੰ ਵੀ ਵੇਸਟ ਨਹੀਂ ਮੰਨਣਾ ਵੀ ਇਹ ਦੋਸਤ ਗੰਦਾ ਪਾਣੀ ਵਰਗਾ ਹੈ, ਇਹਨੂੰ ਆਪਾਂ ਕੈਟੇਗਰੀ ਕੱਢ ਦੋ। ਜੇ ਅਸੀਂ ਐਵੇਂ ਦੋਸਤਾਂ ਦੀਆਂ ਲਿਸਟਾਂ ਦੇ ਵਿੱਚੋਂ ਬੰਦੇ ਕੱਢ ਕੱਢ ਕੇ ਸਾਈਡ ਤੇ ਰੱਖਣੇ ਪਏ, ਤਾਂ ਸਾਡੇ ਕੋਲ ਤਾਂ ਮੇਰੇ ਖਿਆਲ ਦੋ ਚਾਰ ਕੁ ਬਚਣਗੇ, ਜਿਹੜੇ ਅਸਲ ਕੈਟੇਗਰੀ ਵਾਲੇ ਹੁੰਦੇ ਆ, ਜਾਂ ਜਿਨ੍ਹਾਂ ਦੀ ਮੈਂ ਗੱਲ ਕਰੀ ਸੀ ਵੀ ਜਿਹੜੇ ਸਾਡੇ ਲਈ ਹਰ ਪੱਖੋਂ, ਕਿਸੇ ਪੱਖੋਂ ਵੀ ਨੁਕਸਾਨਦੇਹ ਨਹੀਂ ਹੁੰਦੇ, ਤੇ ਉਹ ਮਤਲਬ ਉਹ ਬਹੁਤ ਘੱਟ ਰਹਿ ਜਾਣਗੇ। ਸੋ ਇਸ ਕਰਕੇ ਜਿਹੜਾ ਇਹ ਗੰਦੇ ਪਾਣੀ ਵਾਲੀ ਕੈਟੇਗਰੀ ਮੈਂ ਤੁਹਾਨੂੰ ਦੱਸ ਰਿਹਾ, ਇਹਦੇ ਵਿੱਚ ਅਸੀਂ ਇਹੀ ਧਿਆਨ ਰੱਖਣਾ ਹੈ ਕਿ ਅਗਰ ਤੁਹਾਡੇ ਕੋਲ ਘਰੇ ਕਈ ਵਾਰ ਇਹ ਹੁੰਦਾ ਵੀ ਗੰਦਾ ਪਾਣੀ ਵੀ ਕਿਤੇ ਪਿਆ, ਤਾਂ ਉਹਨੂੰ ਆਪਾਂ ਬਸ ਉਹਦਾ ਧਿਆਨ ਕੀ ਰੱਖਣਾ ਹੈ ਕਿ ਉਹ ਗੰਦਾ ਪਾਣੀ ਨਾ ਸਾਡੇ ਕਿਚਨ ਤੱਕ ਪਹੁੰਚ ਸਕੇ, ਨਾ ਸਾਡੇ, ਮਤਲਬ ਕਹਿਣ ਦਾ ਡਰਾਇੰਗ ਰੂਮ ਤੋਂ ਬਾਹਰ ਰਹੇ, ਉਹ ਡਰਾਇੰਗ ਰੂਮ ਦੇ ਵਿੱਚ ਵੀ ਐਂਟਰ ਨਾ ਕਰੇ। ਉਹ ਸਿਰਫ ਕੀ ਹੈ, ਉਹਦੀ ਗੰਦੇ ਪਾਣੀ ਦੀ ਜਿਹੜੀ ਜਗ੍ਹਾ ਹੈ ਨਾ, ਜਗ੍ਹਾ, ਉਹ ਸਾਡੇ ਡਸਟਬਿਨ ਦੇ ਨੇੜੇ ਹੋਣੀ ਚਾਹੀਦੀ ਹੈ, ਉਹ ਸਾਡੇ ਵਿਹੜੇ 'ਚ ਹੋਣੀ ਚਾਹੀਦੀ ਹੈ ਵੀ ਸਾਈਡ ਤੇ ਕਿਤੇ ਬਾਲਟੀ 'ਚ ਪਿਆ ਬੰਦ ਕੀਤਾ ਹੋਇਆ। ਪਰ ਉਹਨੂੰ ਵਰਤਾਂਗੇ, ਉਹਨੂੰ ਵਰਤਣਾ ਕਦੋਂ ਅਸੀਂ? ਉਹਨੂੰ ਅਸੀਂ ਵਰਤਾਂਗੇ ਉਦੋਂ ਜਦੋਂ ਸਾਨੂੰ ਕਿਤੇ ਅੱਗ ਬੁਝਾਉਣ ਦੀ ਲੋੜ ਪੈਂਦੀ ਹੈ ਜਾਂ ਕੋਈ ਹਲਕਾ ਕੋਈ ਹੋਰ ਕੰਮ ਲੈਣ ਦੀ ਲੋੜ ਪੈਂਦੀ ਜਿੱਥੇ ਹਲਕਾ ਫੁਲਕਾ ਪਾਣੀ। ਉਹਨੂੰ ਧਿਆਨ ਰੱਖਣਾ ਹੈ, ਨਾ ਗਮਲੇ 'ਚ ਪਾਉਣਾ, ਨਾ ਬੂਟੇ 'ਚ ਪਾਉਣਾ, ਨਾ ਕਿਸੇ ਹੋਰ ਦੇ 'ਚ ਪਾਉਣਾ। ਜਿੱਥੇ ਵੀ ਉਹਨੂੰ ਤੁਸੀਂ ਘਰ ਦੇ ਵਿੱਚ ਵਰਤਣ ਦੀ ਕੋਸ਼ਿਸ਼ ਕਰੋਗੇ, ਤੁਹਾਡੀਆਂ ਪਹਿਲੇ ਸਮਾਨ ਨੂੰ ਵੀ ਉਹਨੇ ਖਰਾਬ ਕਰ ਦੇਣਾ ਹੈ। ਇਸ ਕਰਕੇ ਆਪਾਂ ਨੇ ਇਹ ਧਿਆਨ ਰੱਖਣਾ ਹੈ ਕਿ ਜਿਹੜੇ ਦੋਸਤ ਸਾਡੀ ਇਸ GPN category ਦੇ ਵਿੱਚ ਆਉਂਦੇ ਆ, ਉਹਨਾਂ ਨੂੰ ਅਸੀਂ ਆਪਣੇ ਘਰ ਦੇ ਡਰਾਇੰਗ ਰੂਮ, ਕਿਚਨ, ਲੌਬੀ, ਸਾਰੇ ਜਿਹੜਾ ਘਰ ਤੋਂ ਬਿਲਕੁਲ ਬਾਹਰ ਰੱਖਣਾ। ਹਾਂ, ਬਾਹਰ ਵਿਹੜੇ 'ਚ ਪਏ ਰਹਿਣ। ਵਿਹੜੇ 'ਚ ਲੱਗਦਾ ਤੁਹਾਡੇ ਕੋਲ ਵਿਹੜਾ ਨਹੀਂ ਹੈ ਨਾ, ਤਾਂ ਚੱਕ ਕੇ ਉਹਨੂੰ ਬਿਲਕੁਲ ਚਾਹੇ ਗਲੀ ਦੇ ਵਿੱਚ ਸਾਈਡ ਤੇ ਰੱਖ ਦਿਓ, ਕਿਉਂਕਿ ਇਹੋ ਜਿਹੇ ਗੰਦੇ ਪਾਣੀ ਨੂੰ ਕੋਈ ਨਹੀਂ ਲੈ ਕੇ ਜਾਂਦਾ, ਨਾ ਇਹ ਚੋਰੀ ਹੁੰਦੇ ਆ, ਨਾ ਇਹਨੂੰ ਕੋਈ ਵਰਤ ਸਕਦਾ। ਸੋ ਕੋਸ਼ਿਸ਼ ਇਹੀ ਕਰਨੀ ਹੈ ਕਿ ਇਸ ਕੈਟੇਗਰੀ ਦੇ ਦੋਸਤਾਂ ਤੋਂ ਵੀ ਬਚ ਕੇ ਰਹਿਣਾ। ਪਰ ਸਿਰਫ ਬਚ ਕੇ ਰਹਿਣ ਦਾ ਮਤਲਬ ਇਹ ਬਿਲਕੁਲ ਨਹੀਂ ਹੈ ਕਿ ਉਹਨਾਂ ਨਾਲੋਂ ਕੱਟ ਆਫ ਹੋ ਜਾਓ। ਉਹਨਾਂ ਦੇ ਨਾਲ ਦੋਸਤੀ ਰੱਖੋ, ਉਸੇ ਤਰ੍ਹਾਂ ਨਾਲ ਚੱਲਦੇ ਰਹੋ। ਹਾਂ, ਜਿਵੇਂ ਦੇ ਤੁਸੀਂ ਹੋ, ਜਿਵੇਂ ਦੇ ਤੁਸੀਂ ਵਧੀਆ ਹੋ, ਤੁਸੀਂ ਆਪਣਾ ਉਵੇਂ ਨਿਭਾਓ। ਤੁਸੀਂ ਉਹਦੇ ਕਰਕੇ ਆਪਣੇ ਕਰੈਕਟਰ ਨੂੰ ਨਹੀਂ ਬਦਲਣਾ, ਤੁਸੀਂ ਉਵੇਂ ਦੇ ਹੀ ਰਹਿਣਾ ਤਾਂ ਕਿ ਤੁਹਾਡੇ ਤੇ ਫਰਕ ਨਾ ਪਵੇ। ਪਰ ਕਦੇ ਵੀ ਜਿਹੜਾ ਤੁਸੀਂ ਆਪਣੇ ਦੋਸਤਾਂ ਨੂੰ ਉਹਨਾਂ ਨਾਲ ਵਰਤਣਾ ਹੈ, ਵਰਤੋ, ਉਸੇ ਤਰ੍ਹਾਂ ਚੱਲੋ, ਪਰ ਉਹ ਇਹ ਜਿਹੜੀ GPN category ਹੈ ਨਾ, ਇਹ ਦੋਸਤਾਂ ਨੂੰ ਇੱਕ ਅਲੱਗ ਕੈਟੇਗਰੀ 'ਚ ਰੱਖੋ, ਜਿਹਨਾਂ ਨੂੰ ਆਪਾਂ ਨੇ ਰੱਖਣਾ ਨਾਲ ਹੈ, ਪਰ ਵਰਤਣਾ ਉੱਥੇ ਹੈ ਜਿੱਥੇ ਉਹਨਾਂ ਦੀ ਸਹੀ ਵਰਤੋਂ ਹੋਣ ਲਈ ਜਗ੍ਹਾ ਹੋਵੇ ਉਹਨਾਂ ਦੀ। ਧੰਨਵਾਦ ਜੀ, ਸਤਿ ਸ੍ਰੀ ਅਕਾਲ ਜੀ।